ਕੁੜੀ ਦਾ ਕੀਤਾ ਬੇਰਹਿਮੀ ਨਾਲ ਕਤਲ। ਘਰ ਵਿੱਚ ਪਏ ਕਣਕ ਵਾਲੇ ਡਰੰਮ ਵਿੱਚੋਂ ਮਿਲੀ ਲਾਸ਼। ਸ਼ੱਕ ਦੇ ਘੇਰੇ 'ਚ ਸਹੁਰਾ ਪਰਿਵਾਰ। ਸ਼੍ਰੀ ਮੁਕਤਸਰ ਸਾਹਿਬ ਦੇ ਜ਼ਿਲ੍ਹੇ ਦੇ ਥਾਣਾ ਕਬਰਵਾਲਾ ਅਧੀਨ ਆਉਂਦੇ ਪਿੰਡ ਸਰਾਵਾਂ ਬੋਲਦਾ ਵਿੱਚ ਇੱਕ ਸਹੁਰਾ ਪਰਿਵਾਰ ਨੇ ਮਹਿਜ 3 ਸਾਲ ਪਹਿਲਾਂ ਆਪਣੇ ਘਰ ਨੂੰਹ ਬਣਾ ਕੇ ਲਿਆਂਦੀ ਇੱਕ ਨੌਜਵਾਨ ਲੜਕੀ ਨਾਲ ਅਜਿਹੀ ਕਰਤੂਤ ਕੀਤੀ ਹੈ ਕਿ ਜਿਸ ਨੂੰ ਦੱਸਦੇ ਹੋਏ ਵੀ ਰੂਹ ਕੰਬ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਵਿਆਹੁਤਾ ਨੂੰ ਇੱਥੇ ਮੌਤ ਦੇ ਘਾਟ ਉਤਾਰਿਆ ਗਿਆ ਹੈ ਤੇ ਮੌਤ ਦੇ ਘਾਟ ਉਤਾਰਨ ਉਪਰੰਤ ਉਸ ਦੀ ਦੇਹ ਨੂੰ ਕਣਕ ਵਾਲੇ ਡਰੰਮ 'ਚ ਬੰਦ ਕਰ ਦਿੱਤਾ। ਪਰੰਤੂ ਉਸ ਸਮੇਂ ਗਵਾਂਢੀਆਂ ਨੂੰ ਸ਼ੱਕ ਹੋਣ ਲੱਗਾ ਕਿ ਜਦੋਂ ਗਵਾਂਢੀਆਂ ਨੇ ਦੇਖਿਆ ਕਿ ਕੁੜੀ ਘਰ 'ਚੋਂ ਬਾਹਰ ਹੀ ਨਹੀਂ ਨਿਕਲਦੀ ਤੇ ਮੌਕੇ ਤੇ ਜਦੋਂ ਪੁਲਿਸ ਪਹੁੰਚੀ ਤੇ ਮੌਕੇ ਤੇ ਪਹੁੰਚੀ ਪੁਲਿਸ ਨੇ ਮ੍ਰਿਤਕ ਦੇਹ ਨੂੰ ਕਣਕ ਵਾਲੇ ਡਰੰਮ 'ਚੋਂ ਬਾਹਰ ਕੱਢਿਆ। ਉੱਥੇ ਹੀ ਸਹੁਰਾ ਪਰਿਵਾਰ ਨੇ ਇੱਕ ਟੋਇਆ ਵੀ ਪੁੱਟਿਆ ਹੋਇਆ ਸੀ, ਜਿਸ ਤੋਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਮ੍ਰਿਤਕ ਦੇਹ ਨੂੰ ਇਸ ਟੋਏ ਦੇ ਵਿੱਚ ਦਬਾ ਕੇ ਕਤਲ ਦੀ ਇਸ ਘਟਨਾ ਨੂੰ ਉਹ ਪੂਰੇ ਤਰੀਕੇ ਦੇ ਨਾਲ ਆਪਣੀ ਮੁੱਠੀ ਵਿੱਚ ਕਰਨਾ ਚਾਹੁੰਦੇ ਸੀ। ਤੇ ਤੁਹਾਨੂੰ ਦੱਸ ਦਈਏ ਕਿ ਇਸ ਮਾਮਲੇ ਨੂੰ ਖੁਰਦ-ਬੁਰਦ ਕਰਨ ਦੀ ਇਹ ਯੋਜਨਾ ਜਿਹੜੀ ਹੈ ਉਹ ਸਹੁਰਾ ਪਰਿਵਾਰ ਵੱਲੋਂ ਇੱਥੇ ਬਣਾਈ ਗਈ ਹੈ। ਦੱਸ ਦਈਏ ਕਿ ਹੁਣ ਘਰ ਨੂੰ ਜਿੰਦਰਾ ਲਗਾ ਕੇ ਸਹੁਰਾ ਪਰਿਵਾਰ ਫਰਾਰ ਹੋ ਚੁੱਕਿਆ ਹੈ ਤੇ ਪੁਲਿਸ ਵੱਲੋਂ ਇਹਨਾਂ ਦੀ ਭਾਲ ਜਾਰੀ ਹੈ। ਲਗਾਤਾਰ ਪੁਲਿਸ ਇਹਨਾਂ ਦੀ ਭਾਲ ਕਰ ਰਹੀ ਹੈ। ਇੱਕ ਵਾਰ ਫਿਰ ਤੋਂ ਦੱਸ ਦਈਏ ਕਿ ਸਹੁਰੇ ਪਰਿਵਾਰ ਨੇ ਇੱਥੇ ਆਪਣੀ ਹੀ ਨੂੰਹ ਦਾ ਬੇਰਹਿਮੀ ਦੇ ਨਾਲ ਕਤਲ ਕੀਤਾ ਹੈ। ਕਤਲ ਕਰਨ ਤੋਂ ਬਾਅਦ ਦੇਹ ਨੂੰ ਕਣਕ ਵਾਲੇ ਡਰੰਮ 'ਚ ਬੰਦ ਕਰਕੇ ਸਹੁਰਾ ਪਰਿਵਾਰ ਫਰਾਰ ਹੈ।
ਮੇਰਾ ਨਾਂ ਸਲਵਿੰਦਰ ਕੌਰ। ਇੱਥੇ ਆ ਗਈ ਮੈਂ ਤੇ ਰੋਂਦੇ ਖਪਦੀ। ਬਸ ਆਹ ਹੀ ਸੀ ਵੀ ਮੇਰੇ ਕੋਲ ਤੇ ਜਦੋਂ ਜਾਂਦੀ ਉਦੋਂ ਹੀ ਰੋਂਦੀ ਜਾਂਦੀ, ਬੀਬੀ ਰੋਟੀ ਨਹੀਂ ਦਿੰਦੇ, ਬੀਬੀ ਚਾਹ ਨਹੀਂ ਦਿੰਦੇ। ਮੈਂ ਕੀ ਕਰਾਂ?
ਕਿੰਨਾ ਟਾਈਮ ਹੋ ਗਿਆ ਵਿਆਹ ਕੀਤੇ ਨੂੰ?
3 ਸਾਲ ਹੋ ਗਏ। ਹਾਂ, 3 ਸਾਲ ਹੋ ਗਏ। ਤਿੰਨੇ ਹੀ ਸੀ ਇਹ, ਇੱਕ ਬੂਟਾ ਤੇ ਕੱਕਾ ਤੇ ਲੱਭੀ। ਹਾਂ, ਤਿੰਨੇ ਹੀ ਸੀ ਘਰੇ। ਮੈਨੂੰ ਤਾਂ ਗਈ ਰਾਤ ਪਤਾ ਲੱਗਾ ਜਦ ਸੁੱਤੀ ਪਈ ਨੂੰ ਵੀ ਆਹ ਗੱਲ ਹੋ ਗਈ।
ਉਹ ਕਹਿੰਦੇ ਸੀ ਵੀ ਅਸੀਂ ਤੂੰ ਚਲੀ ਜਾ ਤੇ ਅਸੀਂ ਆਪਦਾ ਬੇਟਾ ਦੁਬਾਰੇ ਵਿਆਹੁਣਾ। ਡਰੰਮ ਵਿੱਚ ਪਾਤੀ। ਇਹਨੂੰ ਕੁੱਟੀ ਜਾਂਦੇ ਆ, ਤਿੰਨ ਚਾਰ ਵਾਰੀ ਰੋਈ ਆ ਤੇ ਬਾਅਦ ਚ ਇਹਨਾਂ ਨੇ ਖਿੱਚ ਕੇ ਅੰਦਰ ਲੈ ਆਂਦੀ ਆ ਤੇ ਇਹਦੀ ਸੱਸ ਨੇ ਬਾਹਰੋਂ ਗੇਟ ਮਾਰਤਾ ਤੇ ਸਾਰੀ ਅਸੀਂ ਗਲੀ ਇੱਥੇ ਇਕੱਠੇ ਰਹੇ ਆ। ਅਸੀਂ ਲੱਭਦੇ ਵੀ ਰਹੇ, ਕਹਿੰਦੇ ਬਾਲਣ ਨੂੰ ਗਈ ਆ ਤੇ ਸਾਨੂੰ ਸ਼ੱਕ ਸੀ ਵੀ ਅੰਦਰੇ ਮਾਰਤੀ ਤੇ ਅਸੀਂ ਬਾਅਦ ਚ ਪੈਰਵਾਈ ਤਾਂ ਕੀਤੀ ਆ। ਅਸੀਂ ਸਾਡੀ ਸਾਰੀ ਗਲੀ ਸੀ, ਇਹਦੀ ਸੱਸ ਵੀ, ਸਹੁਰਾ ਵੀ ਤੇ ਉਹ ਆਪ ਵੀ, ਇਹਦਾ ਘਰ ਵਾਲਾ।
ਮਾਰਨ ਵਾਲੇ ਕੌਣ ਕੌਣ ਸੀ?
ਹਾਂਜੀ, ਤਿੰਨੇ ਜਣੇ ਸੀ। ਜਦੋਂ ਅੰਦਰ ਵਾੜੀ ਨਾਲ ਦੀ ਨਾਲ ਕੁੱਟਣ ਲੱਗ ਪਿਆ। ਇਹ ਸਾਨੂੰ ਤੇ ਇੰਨਾ ਹੀ ਪਤਾ ਆ ਤੇ ਇਹਨੂੰ ਕੁੱਟਦੇ ਮਾਰਦੇ ਤੇ ਪਹਿਲਾਂ ਵੀ ਸੀਗੇ। ਅੱਗੇ ਤੇ ਚਲੋ ਕੱਲਾ ਘਰ ਵਾਲਾ ਹੀ ਮਾਰਦਾ ਸੀ ਤੇ ਕੱਲ੍ਹ ਇਹਦੇ ਸਹੁਰੇ ਨੇ ਵੀ ਮਾਰਿਆ।
ਮਾਰ ਕੇ ਫਿਰ ਕਿੱਥੇ ਰੱਖਤੀ ਇਹਨੂੰ?
ਤੇ ਮਾਰ ਕੇ ਅੰਦਰ, ਹਾਂਜੀ, ਡਰੰਮ ਵਿੱਚ ਪਾਤੀ।
ਮਾਰਦੇ ਸੀ ਕੀ?
ਬਸ ਉਹ ਕਹਿੰਦੇ ਸੀ ਵੀ ਅਸੀਂ ਤੂੰ ਚਲੀ ਜਾ ਤੇ ਅਸੀਂ ਆਪਦਾ ਬੇਟਾ ਦੁਬਾਰੇ ਵਿਆਹੁਣਾ, ਆਹ ਗੱਲ ਕਹਿੰਦੇ ਸੀ।
ਸ਼੍ਰੀ ਮੁਕਤਸਰ ਸਾਹਿਬ ਤੋਂ ਸੋਨੀ ਢੱਲਾ ਅਤੇ ਬੂਟਾ ਸਿੰਘ ਦੀ ਰਿਪੋਰਟ।